ਮੇਰਾ ਨਾਮ ਵਰਨਮਾਇਨ ਲਾਲਦਵਾਰਾ ਉਮਰਪੁਰਾ ਮੰਦਿਰ ਚ ਮੈਂ ਪ੍ਰਧਾਨ ਆ ਜੀ ਉਥੋਂ ਦਾ ਮੁਖ ਸੇਵਾਦਾਰ ਮੈਂ ਕਿਤੇ ਬਾਹਰ ਗਿਆ ਸੀ ਮੇਰੇ ਮਗਰੋਂ ਮਗੀ ਮੰਦਿਰ ਦੇ ਵਿੱਚ ਚੋਰੀ ਹੋਈ ਆ ਠੀਕ ਆ ਜੀ ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ ਚਾਰ ਗੋਲਕਾਂ ਸੀ ਮੰਦਿਰ ਦੀ ਅੰਦਰ ਉਹ ਲੈ ਗਏ ਨੇ ਕੱਢ ਕੇ ਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ ਡੀਵੀਆਰ ਵੀ ਹੀ ਮੰਦਿਰ ਚ ਉਹ ਵੀ ਲੈ ਗਏ ਨੇ ਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਹੀ ਦਿলো ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇੰਨ ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਹੈ ਸੀਐਸਟਾਫ ਵਾਲੇ ਵੀ ਆਏ ਸੀ ਐਸਐਸਪੀ ਸਾਹਿਬ ਵੱਲੋਂ ਵੀ ਬਹੁਤ ਧੰਨਵਾਦ ਦਿਆਂ ਕਿ ਉਹਨਾਂ ਨੇ ਵੀ ਬੜਾ ਭਰਾਲਾ ਕੀਤਾ ਹੈ ਇਹਦੇ ਵਿੱਚ ਹਾਂਜੀ ਤੇ ਬਾਕੀ ਚੋਰ ਫੜ ਲਏ ਗਏ ਨੇ ਤੇ ਚੋਰਾਂ ਕੋ ਹੁਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਮਨ ਸਟੇਟ ਅਰਜਿੰਦਰ ਸਿੰਘ ਜੀ ਉਹਨਾਂ ਨੇ ਆਪਣਾ ਰਿਮਾਨਡ ਲਿਆ ਹੈ ਉਹਨੂੰ ਉਹ ਅੱਗੋਂ ਮਕੀ ਥੋੜੀ ਬੋਤੀ ਹਰੇ ਰਿਕਵਰੀ ਕਰਦੇ ਵੇ ਨੇ ਤੇ ਉਹਨਾਂ ਰਿਮਾਂਡ ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਉਪਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ ਕੀ ਨਹੀਂ ਹੋਇਆ ਕਲੀਆਂ ਕਾਂ ਸੀ ਮਾਤਾ ਦਾ ਸ਼ਿੰਗਾਰ ਸੀ ਮਾਤਾ ਦਾ ਸ਼ਿੰਗਾਰ ਸੀ ਚਾਂਦੀ ਦੇ ਆ ਮਾਤਾ ਦਾ ਸ਼ਿੰਗਾਰ ਸੀ ਨਾਲੇ ਇੱਕ ਉਹਨਾਂ ਨੇ ਬੇਦ ਦੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਆ ਕਿ ਤਰਸ਼ੂਲ ਵੀ ਮਾਤਾ ਦਾ ਲਾ ਕੇ ਬਾਹਰ ਸੁਟਿਆ ਉਹਦੇ ਨਾਲ ਹੀ ਗੋਲਕਾਂ ਤੋੜੀਆਂ ਤਰਸ਼ੂਲ ਡਿੰਗਾ ਕੀਤਾ ਗਿਆ ਆ ਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਆ ਮੰਦਰ ਦੇ ਅੰਦਰ ਹੀ ਹੈ ਉਹ ਗੋਲ ਉਹ ਵੀ ਤੋੜੀ ਗਈ ਆ ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡਾ ਘਰ ਤੋਂ ਘੱਟ ਵੀ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਮੰਦਰ ਦੀਆਂ ਗੋਲਕਾਂ 'ਚ 2 ਮਹੀਨੇ ਬਾਅਦ ਰੁਪਇਆ 70 ਹਜ਼ਾਰ ਨਿਕਲਦਾ ਸੀ ਸਾਰਾ 70 ਹਜ਼ਾਰ ਰੁਪਇਆ ਸਾਡੇ ਮਗੀ ਮੰਦਰ 'ਚੋਂ ਆ ਜਾਂਦਾ ਸੀ ਤੇ ਬਾਕੀ ਸ਼ਿੰਗਾਰ ਦਾ ਸਮਾਨ ਹੈ ਮਾਤਾ ਦਾ ਬਾਕੀ ਹੋਰ ਵੀ ਇੱਕ ਦੋ ਆਟਮੇ ਆ ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਬਈ ਮੰਦਰ ਜੇ ਕਿ ਕੀ ਕੀ ਗੈਪ ਹੋਇਆ ਉਹ ਸਾਰਾ ਹੀ ਆਪਣਾ ਆਰਮਨ ਸਟੇਟ 'ਚੋਂ ਕੀ ਇੰਚਾਰਜ ਸਾਹਿਬ ਨੂੰ ਦੱਸ ਸਕਦਾ ਹੈ ਬਾਕੀ ਉਹਨਾਂ ਦੇ ਹੁਣ ਪਨ ਭਰੋਸਾ ਹੈ ਪੂਰਾ ਕਿ ਜੇ ਉਹ 3 ਦਿਨਾਂ ਦੇ ਵਿੱਚ ਚੋਰ ਵੀ ਫੜ ਸਕਦੇ ਤੇ ਸਾਡਾ ਪਿਆ ਹੈ ਵੀ ਰਿਕਵਰ ਮੰਦਰ ਦਾ ਸ਼ਰਦਾ ਦੇ ਨਾਲ ਲੋਕਾਂ ਨੇ ਪਿਆ ਚੜਾਇਆ ਉਹ ਮੰਦਰ ਦੇ ਵਿੱਚ ਹੀ ਲੱਗਦਾ ਆ ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ ਨਹੀਂ ਬਖਸ਼ਦੇ ਤਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ ਬਾਕੀ ਇੱਕ ਸਮਝ ਲਓ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਪਰ ਇਹ ਬੜੀ ਮੰਦ ਭਾਗੀ ਮਗੀ ਘਟਨਾ ਹੈ ਇਹ ਕਿ ਇਹ ਹੋਣਾ ਨਹੀਂ ਚਾਹੀਦਾ ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹ ਹੀ ਕਰਦੇ ਆ ਕਿ ਥੋੜਾ ਜਿਹਾ ਹਰਾਨ ਨੂੰ ਸਖਤੀ ਵਧਾਈ ਜਾਏ। ਕਿ 3-4 ਦਿਨ ਪਹਿਲਾਂ ਸਾਡੇ ਮੰਦਰ ਵਿੱਚ ਚੋਰੀ ਹੋਈ ਆ। ਤਕਰੀਬਨ 4 ਗੋਲਕਾਂ ਮੰਦਰ ਵਿੱਚੋਂ ਚੁੱਕ ਕੇ ਕੋਈ 200 200 ਮੀਟਰ ਦੀ ਦੂਰੀ ਤੇ ਉਹਨਾਂ ਚੋਰੀ ਆਈ। ਉਹਰੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ। ਆਪਾਂ ਪੁਲਿਸ ਪ੍ਰਵਾਸਨ ਨੂੰ ਦਰਖਾਸਤ ਕੀਤੀ। ਉਹਨਾਂ ਨੇ 3-4 ਦਿਨਾਂ ਵਿੱਚ ਬਹੁਤ ਹੀ ਮਿਹਨਤ ਕਰਕੇ ਜਿੰਨਾ ਵੀ ਪੁਲਿਸ ਮਹਿਕਮਾ ਚਾਹੇ ਸੀ ਸਟਾਫ ਹੈ ਕਈ ਹੋਰ ਵੀ ਪੁਲਸ ਮੈਂ ਕਹਾ ਜਿੰਨਾ ਵੀ ਹੈ ਸਾਰੇ ਸਟਾਫ ਨੇ ਮਿਹਨਤ ਕਰਕੇ ਉਹ ਜਿੰਨਾ ਵੀ ਜੋ ਵੀ ਚੋਰੀ ਬਰਾਮਦ ਕੀਤਾ ਦੋ ਰਾਂ ਮੁਰਜ਼ਮ ਫੜਲੇ ਆ ਉਹਨਾਂ ਕੋਲੋਂ ਥੋੜੀ ਬਹੁਤਾ ਮਾਲਮਤਾ ਵੀ ਮਿਲਿਆ ਹੈ ਬਾਕੀ ਥੋੜਾ ਬਹੁਤਾ ਹੋਰ ਮਿਲੇਗਾ ਬਾਕੀ ਉਹਨਾਂ ਨੇ ਰਿਮਾਂਟ ਲੈ ਲਿਆ ਹੈ ਜਿਹੜਾ ਜੋ ਵੀ ਹੋਰ ਕੁਝ ਹੋਏਗਾ ਉਹ 34 ਦਿਨਾਂ ਵਿੱਚ ਸਾਨੂੰ ਉਹ ਕਹਿੰਦੇ ਤੁਹਾਨੂੰ ਬਾਕੀ ਜੋ ਵੀ ਹੋਏਗਾ ਤੁਹਾਨੂੰ ਦੱਸਾਂਗੇ ਜੈ ਸ਼੍ਰੀ ਭਾਲਾ ਦੇ ਤਿੰਨ ਦਿਨ ਪਹਿਲਾਂ ਸ਼੍ਰੀ ਬਾਬਾ ਲਾਲ ਦੇਵ ਜੀ ਮੰਦਿਰ ਉਮਰਪੁਰੇ ਚੌਂਕ ਦੇ ਲਾਗੇ ਉੱਥੇ ਚੋਰੀ ਹੋਈ ਸੀ ਗੋਲਕਾਂ ਦੀ। ਉਹ ਸੀਐਸਟਾਫ ਦੇ ਮਤੇ ਦੇ ਨਾਲ ਹਾਂ ਉਹ ਬੰਦੇ ਟੈਸਟ ਕਰ ਲਿਆ। ਤੇ ਬਾਕੀ ਪੁੱਛ ਜਾਰੀ ਹੈ। ਇਹਨੇ ਮਤੇ ਦਾ ਦੋ ਬੰਦੇ ਦਿੱਤੇ। ਕੋਈ ਇਹਦਾ ਪਤਾ ਲੱਗਾ ਕਿ ਇਹ ਡਰ ਦੇ ਤੌਰ ਤੇ ਇਹ ਗਿਆਨ ਵਿਰਸਤ ਹੈ? ਜੀ ਜੀ। ਉਹ ਹੁਣ ਤਾਂ ਮੈਡੀਕਲ ਟੈਸਟ ਤੇ ਗਏ ਕਰਾਉਣ ਵਾਸਤੇ ਗਏ ਆ ਤੇ ਹੁਣ ਟੈਸਟ ਹੋਣ ਤੇ ਪਤਾ ਲੱਗੇਗਾ। ਅੱਛਾ। ਹਾਂਜੀ ਟੈਸਟ ਰਿਪੋਰਟ ਉਨਤੇ ਸੀਐਸਰ ਹੋਈ ਹੈ ਨਾ। ਨਹੀਂ ਇਹ ਤਾਂ ਹੁਣ ਟੈਸਟ ਰਿਪੋਰਟ ਉਨਤੇ ਪਤਾ ਲੱਗੇਗਾ ਜੀ ਮੈਡੀਕਲ ਕਰਾਉਣ ਵਾਸਤੇ ਗਏ ਆ। ਉਨਤੇ ਪਤਾ ਲੱਗੇਗਾ। ਲਾਕ ਚੋੜੇ ਕੋਈ ਕਵਰੀ ਹੋਈ ਅਜੇ ਬਾਅਦ ਇਹ ਗਲਤ ਕਿੰਨੇ ਬੰਦੇ ਦੋ ਬੰਦੇ ਕੀ ਕਰਨੇ ਕੀ ਹੈ ਅਜੇ ਉਹ ਰੈਕਸ ਕੀਤਾ ਕੋਰਚ ਮਾਲ ਜਦ ਦਾਲ ਚ ਪੇਸ਼ ਕਰਾਂਗੇ ਤੇ ਤੋਂ ਬਾਅਦ